ਇੱਕ ਬੰਦਾ ਬਹੁਤ ਜ਼ਿਆਦਾ ਗਰੀਬ ਹੁੰਦਾ ਤੇ ਮਿਸਤਰੀਆਂ ਨਾਲ ਦਿਹਾੜੀ ਤੇ ਜਾਂਦਾ ਹੁੰਦਾ। ਉਹਦੀ ਪੈਰ ਤੋਂ ਡਿੱਗਣ ਦੇ ਕਾਰਨ ਲੱਤ ਟੁੱਟ ਜਾਂਦੀ ਆ ਤੇ ਮਿਸਤਰੀ ਕਹਿ ਦਿੰਦੇ ਆ ਵੀ ਅਸੀਂ ਤਾਂ ਰੁਪਈਏ ਦੇ ਨਹੀਂ ਸਕਦੇ, ਹੁਣ ਤੂੰ ਆਪਦਾ ਘਰੇ ਰਹਿ। ਉਹ ਕਹਿੰਦਾ, "ਮਿਸਤਰੀ ਜੀ, ਕੁਛ ਉਧਾਰ ਦੇ ਦਿਓ।" ਮਿਸਤਰੀ ਜਮਾਂ ਕੋਰਾ ਜਵਾਬ ਦੇ ਦਿੰਦੇ ਆ, ਕਹਿੰਦੇ, "ਜਦੋਂ ਤੂੰ ਕੰਮ ਹੀ ਨਹੀਂ ਕਰ ਸਕਦਾ, ਤੈਨੂੰ ਅਸੀਂ ਰੁਪਈਏ ਕਿਵੇਂ ਦੇ ਦਈਏ?" ਤੇ ਉਹ ਘਰੇ ਰਹਿਣ ਲੱਗ ਜਾਂਦਾ ਤੇ ਉਹਦੀ ਮਾਂ ਦੀ ਦਵਾਈਆਂ ਦਾ ਖਰਚਾ ਨਹੀਂ ਤੁਰਦਾ। ਉਹ ਬਹੁਤ ਜ਼ਿਆਦਾ ਤੰਗ ਹੁੰਦਾ ਤੇ ਉਹਦਾ ਬੱਚਾ ਪਤੰਗ ਚੜਾਉਣ ਦਾ ਬਹੁਤ ਜ਼ਿਆਦਾ ਸ਼ੌਕੀਨ ਹੁੰਦਾ। ਜਦੋਂ ਉਹ ਪਤੰਗ ਚੜਾਉਂਦਾ ਗਾ, ਪਤੰਗ ਤੇ ਲਿਖ ਦਿੰਦਾ, "ਵਾਹਿਗੁਰੂ ਮੇਰੀ ਮਦਦ ਕਰੋ, ਮਾਂ ਬਹੁਤ ਜ਼ਿਆਦਾ ਬਿਮਾਰ ਆ ਤੇ ਦਵਾਈਆਂ ਦਾ ਖਰਚਾ ਤੁਰ ਨਹੀਂ ਰਿਹਾ।" ਉੱਤੋਂ ਦੀ ਲੰਘਦੇ ਹੁੰਦੇ ਆ ਉਹ ਪਤੰਗ ਤੇ ਇੱਕ ਦਿਨ ਥਾਣੇ 'ਚ ਡਿੱਗ ਜਾਂਦਾ ਟੁੱਟ ਕੇ ਪਤੰਗ ਤੇ ਥਾਣੇ ਵਾਲੇ ਸੋਚਦੇ ਆ ਵੀ ਘਰੇ ਜਾ ਕੇ ਚੈੱਕ ਕਰੀਏ, ਇਹਦੀ ਮਾਂ ਸੱਚੀ ਬਿਮਾਰ ਆ। ਜਦੋਂ ਦੇਖਦੇ ਆ, ਉਹਦੀ ਮਾਂ ਬਹੁਤ ਜ਼ਿਆਦਾ ਬਿਮਾਰ ਹੁੰਦੀ ਆ ਤੇ ਉਹ ਸਾਰੇ ਰਲ ਕੇ ਪੈਸੇ ਇਕੱਠੇ ਕਰਕੇ ਉਸ ਗਰੀਬ ਦੇ ਘਰੇ ਦੇ ਦਿੰਦੇ ਆ। ਕਹਿੰਦੇ, 50,000 ਤਾਂ ਹੱਲ ਹੋ ਨਹੀਂ ਸਕਿਆ, 25,000 ਦਾ ਹੱਲ ਆ। ਤੇ 25,000 ਜਦੋਂ ਫੜਾ ਆਉਂਦੇ ਆ, ਉਹ ਅਗਲੇ ਦਿਨ ਫੇਰ ਪਤੰਗ ਚੜਾਉਂਦਾ ਹੈਗਾ। ਜਦੋਂ ਅਗਲੇ ਦਿਨ ਪਤੰਗ ਚੜਾਉਂਦਾ, ਪਤੰਗ ਫੇਰ ਥਾਣੇ 'ਚ ਟੁੱਟ ਕੇ ਡਿੱਗ ਜਾਂਦਾ ਗਾ ਤੇ ਉਹ ਪੜ੍ਹਦੇ ਆ ਵੀ ਅੱਜ ਤਾਂ ਧੰਨਵਾਦ ਕਰਿਆ ਹੋਣਾ ਤੇ ਉਹ ਉਲਟਾ ਪੁਲਿਸ ਵਾਲਿਆਂ ਨੂੰ ਤੇ ਗਾਲਾਂ ਲਿਖੀਆਂ ਹੁੰਦੀਆਂ। ਕਹਿੰਦਾ, "ਵਾਹਿਗੁਰੂ, ਜਦ ਤੂੰ ਮੇਰੀ ਮਦਦ ਹੀ ਕਰਨੀ ਸੀ, ਵੀ ਪੁਲਿਸ ਵਾਲਿਆਂ ਦੇ ਹੱਥ ਕਿਉਂ ਭੇਜਿਆ? ਉਹਨਾਂ ਨੇ ਮੈਨੂੰ 25,000 ਹੀ ਰੁਪਈਆ ਦਿੱਤਾ ਤੇ 25,000 ਆਪ ਖਾ ਗਏ।" ਤੇ ਪੁਲਿਸ ਵਾਲੇ ਇਹ ਪੜ੍ਹ ਕੇ ਬਹੁਤ ਜ਼ਿਆਦਾ ਦੁਖੀ ਹੁੰਦੇ ਆ ਵੀ ਅਸੀਂ ਤਾਂ ਆਪਦੇ ਪੱਲਿਓਂ ਗਰੀਬ ਦੀ ਕਿਸੇ ਦੀ ਮਦਦ ਕੀਤੀ। ਉਹ ਵੀ ਐਡਾ ਜ਼ਿਆਦਾ ਲਾਲਚੀ ਹੋ ਚੁੱਕਿਆ ਸੀ ਵੀ ਜਦੋਂ ਤੈਨੂੰ 25,000 ਹੀ ਮਿਲ ਗਿਆ ਮੁਫਤ ਦਾ, ਐਨੇ 'ਚ ਤੇਰੀ ਲੱਤ ਲੋਟ ਹੋ ਜੂਗੀ, ਵੀ ਤੂੰ ਕਮਾਉਣ ਜੋਗਰਾ ਹੋ ਜਾਏਗਾ। ਪਰ ਉਹਦੀ ਨੀਤ ਨਹੀਂ ਭਰੀ ਤੇ ਉਹ ਹਰ ਰੋਜ਼ ਆਈਂ ਪਤੰਗ ਚੜਾਉਂਦਾ ਰਿਹਾ। ਤੇ ਆਖਰ ਨੂੰ ਉਹਨੂੰ ਬਾਅਦ 'ਚ ਸਬਕ ਮਿਲਿਆ, ਜਦੋਂ ਉਹਦੀ ਮਾਂ ਸਹੀ ਸਲਾਮਤ ਹੋ ਗਈ ਤਾਂ ਉਹਨੇ ਕਿਹਾ ਵੀ ਬਾਹਲਾ ਲਾਲਚ ਨਹੀਂ ਕਰਨਾ ਚਾਹੀਦਾ, 25,000 ਵੀ ਬਹੁਤ ਆ ਜਿਹੜਾ ਤੇਰਾ ਔਖੇ ਸਮੇਂ ਤੇਰਾ ਡੰਗ ਸਰ ਗਿਆ। ਜਿਹੜੇ ਵੀ ਬੰਦੇ ਨੇ ਭੇਜੇ ਸੀ, ਉਹ ਬਹੁਤ ਹੀ ਚੰਗਾ ਬੰਦਾ ਹੋਊ। ਫਿਰ ਉਹ ਪਤੰਗ ਤੇ ਧੰਨਵਾਦ ਲਿਖ ਕੇ ਭੇਜਦਾ ਤੇ ਪੁਲਿਸ ਵਾਲੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਉਹ ਬੰਦੇ ਤੋਂ ਤੇ ਉਹ ਦੁਬਾਰੇ ਕੰਮ ਕਰਨ ਲੱਗ ਜਾਂਦਾ। ਪਰ ਉਹ ਮਿਸਤਰੀ ਆਉਂਦਾ, ਕਹਿੰਦਾ, "ਤੂੰ ਮੇਰੇ ਨਾਲ ਹੀ ਲੱਗ ਜਾ ਕੰਮ ਕਰਨ, ਵੀ ਤੈਨੂੰ ਮੈਂ ਰੁਪਈਏ ਦੁੱਗਣੇ ਦੇ ਦਿਆ ਕਰੂੰ।" ਪਰ ਉਹ ਮਿਸਤਰੀ ਨਾਲ ਉਹ ਮੁੜ ਕੇ ਨਹੀਂ ਜਾਂਦਾ ਤੇ ਹੋਰ ਮਿਸਤਰੀਆਂ ਨਾਲ ਜਾਣ ਲੱਗ ਜਾਂਦਾ ਦਿਹਾੜੀ ਤੇ।
ਮਿਸਤਰੀ ਕਹਿੰਦਾ, "ਮੇਰੇ ਨਾਲ ਚੱਲ ਵੜ, ਮੈਨੂੰ ਕੋਈ ਵੀ ਦਿਹਾੜੀਆ ਨਹੀਂ ਮਿਲਿਆ।" ਉਹ ਕਹਿੰਦਾ, "ਜਦੋਂ ਕੋਈ ਮੇਰੇ ਔਖੇ ਸਮੇਂ ਨਹੀਂ ਖੜਿਆ, ਮੈਂ ਅੱਜ ਉਹਦੇ ਨਾਲ ਕਿਵੇਂ ਖੜ ਸਕਦਾ?"